ਪਿਆਰੇ ਜਿਹੇ ਬੱਚਿਓ, ਚਲੋ ਸੁਣੀਏ ਇੱਕ ਨਵੀਂ ਪੰਜਾਬੀ ਕਹਾਣੀ ਜਿਹਦਾ ਨਾਂ ਆ ਬਲਬੀਰੇ ਦੀ ਪੌੜੀ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਜਿਹਦਾ ਨਾਂ ਜਰਗ, ਉਸ ਪਿੰਡ ਵਿੱਚ ਬਲਬੀਰੇ ਨਾਂ ਦਾ ਇੱਕ ਤਰਖਾਣ ਰਹਿੰਦਾ ਸੀ। ਬਲਬੀਰੇ ਕੋਲ ਇੱਕ ਛੋਟਾ ਜਿਹਾ ਹੀ ਲੱਕੜ ਦਾ ਕਾਰਖਾਨਾ ਸੀ। ਉਹ ਬਹੁਤ ਹੀ ਮਿਹਨਤੀ ਸੀ, ਪਰ ਉਹਦਾ ਘਰ ਦਾ ਗੁਜ਼ਾਰਾ ਬਹੁਤ ਹੀ ਔਖਾ ਚੱਲਦਾ ਸੀ। ਬੜੀ ਹੀ ਮੁਸ਼ਕਲ ਨਾਲ ਉਹ ਆਪਣੇ ਪਰਿਵਾਰ ਦੇ ਲਈ ਰੋਟੀ ਪਾਣੀ ਦਾ ਇੰਤਜ਼ਾਮ ਕਰਦਾ, ਪਰ ਉਹ ਰੱਬ ਦੀ ਰਜ਼ਾ 'ਚ ਰਹਿ ਕੇ ਹਮੇਸ਼ਾ ਹੀ ਖੁਸ਼ ਰਹਿੰਦਾ ਸੀ। ਇੱਕ ਦਿਨ ਪਿੰਡ ਦੇ ਸਰਕਾਰੀ ਸਕੂਲ ਦੇ ਛੱਤ ਵਾਲੇ ਪੱਖੇ ਖਰਾਬ ਹੋ ਗਏ। ਪੱਖੇ ਐਨੇ ਉੱਚੀ ਸੀ ਕਿ ਉੱਥੇ ਕਿਸੇ ਦਾ ਵੀ ਹੱਥ ਨਾ ਪਹੁੰਚੇ। ਪ੍ਰਿੰਸੀਪਲ ਸਾਹਿਬ ਨੇ ਬਲਬੀਰੇ ਨੂੰ ਬੁਲਾਇਆ। ਬਲਬੀਰਾ ਕਹਿੰਦਾ, ਪ੍ਰਿੰਸੀਪਲ ਸਾਹਿਬ, ਤੁਸੀਂ ਮੈਨੂੰ ਇੱਕ ਦਿਨ ਦਿਓ, ਮੈਂ ਪੱਖੇ ਜਮਾਂ ਹੀ ਠੀਕ ਕਰ ਦੂੰ। ਬਲਬੀਰਾ ਸਕੂਲ ਤੋਂ ਘਰ ਆਇਆ ਤੇ ਘਰ ਵਿੱਚ ਬਚੀ ਹੋਈ ਲੱਕੜ ਨੂੰ ਵਰਤ ਕੇ ਉਸਨੇ ਇੱਕ ਲੰਮੀ ਤੇ ਮਜ਼ਬੂਤ ਪੌੜੀ ਤਿਆਰ ਕੀਤੀ। ਇਸ ਪੌੜੀ ਨੂੰ ਤਿਆਰ ਕਰਨ ਵਿੱਚ ਉਸ ਦੀ ਸਾਰੀ ਰਾਤ ਲੰਘ ਗਈ। ਬਲਬੀਰੇ ਦਾ ਪੁੱਤਰ ਗੁਰਪ੍ਰੀਤ ਉਸ ਨੂੰ ਪੌੜੀ ਬਣਾਉਂਦੇ ਚੁੱਪਚਾਪ ਦੇਖਦਾ ਰਿਹਾ। ਪੌੜੀ ਤਿਆਰ ਹੋਣ ਤੋਂ ਬਾਅਦ ਗੁਰਪ੍ਰੀਤ ਨੇ ਪੁੱਛਿਆ, ਪਿਤਾ ਜੀ, ਤੁਹਾਨੂੰ ਥਕਾਵਟ ਨਹੀਂ ਹੁੰਦੀ? ਬਲਬੀਰਾ ਹੱਸਦਾ ਹੋਇਆ ਬੋਲਿਆ, ਮੈਨੂੰ ਮਿਹਨਤ ਕਰਨੀ ਬਹੁਤ ਚੰਗੀ ਲੱਗਦੀ ਆ। ਬਾਕੀ ਮੈਂ ਪਰਮਾਤਮਾ ਦੇ ਹੱਥ 'ਤੇ ਛੱਡ ਦਿੰਨਾ ਵੀ ਮੈਨੂੰ ਮਿਹਨਤ ਦਾ ਫਲ ਕਦੋਂ ਤੇ ਕਿਵੇਂ ਮਿਲੂਗਾ। ਅਗਲੇ ਦਿਨ ਬਲਬੀਰੇ ਨੇ ਪੌੜੀ ਦੀ ਮਦਦ ਨਾਲ ਸਾਰੇ ਸਕੂਲ ਦੇ ਪੱਖੇ ਠੀਕ ਕਰਤੇ। ਪ੍ਰਿੰਸੀਪਲ ਸਾਹਿਬ ਬਹੁਤ ਹੀ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਪਿੰਡ ਦੇ ਲੋਕਾਂ ਕੋਲ ਬਲਬੀਰੇ ਦੇ ਕੰਮ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਤੇ। ਜਲਦੀ ਹੀ ਬਲਬੀਰੇ ਦੇ ਕੰਮ ਦੀਆਂ ਤਾਰੀਫਾਂ ਦੂਰ-ਦੂਰ ਤੱਕ ਫੈਲ ਗਈਆਂ। ਬਲਬੀਰੇ ਨੂੰ ਸਕੂਲਾਂ, ਦੁਕਾਨਾਂ, ਇੱਥੋਂ ਤੱਕ ਸ਼ਹਿਰਾਂ ਤੋਂ ਵੀ ਕੰਮ ਦੇ ਆਰਡਰ ਆਉਣ ਲੱਗ ਗਏ। ਹੁਣ ਤਾਂ ਗੁਰਪ੍ਰੀਤ ਵੀ ਬਲਬੀਰੇ ਦਾ ਹੱਥ ਵਟਾਉਣ ਲੱਗਿਆ ਤੇ ਹੌਲੀ-ਹੌਲੀ ਉਹਨਾਂ ਨੇ ਆਪਣੇ ਕਾਰਖਾਨੇ ਦਾ ਕੰਮ ਹੋਰ ਵਧਾ ਲਿਆ। ਬਲਬੀਰੇ ਦੀ ਪੌੜੀ ਨੇ ਨਾ ਹੀ ਉਹਦੇ ਕਾਰਖਾਨੇ ਦਾ ਕੰਮ ਵਧਾਇਆ, ਬਲਕਿ ਉਹਦੇ ਪਰਿਵਾਰ ਨੂੰ ਗਰੀਬੀ ਵਿੱਚੋਂ ਵੀ ਬਾਹਰ ਕੱਢ ਲਿਆ। ਕਈ ਸਾਲਾਂ ਬਾਅਦ ਗੁਰਪ੍ਰੀਤ ਉਸੇ ਪੌੜੀ 'ਤੇ ਖੜ੍ਹਾ ਆਪਦੇ ਕਾਰਖਾਨੇ ਦੇ ਲੱਗੇ ਮੂਹਰੇ ਬੋਰਡ ਨੂੰ ਰੰਗ ਕਰ ਰਿਹਾ ਸੀ ਤੇ ਉਹ 'ਤੇ ਲਿਖ ਰਿਹਾ ਸੀ, ਬਲਬੀਰਾ ਐਂਡ ਸੰਸ, ਸੁਪਨੇ ਸੱਚ ਹੁੰਦੇ ਨੇ। ਸੋ ਬੱਚਿਓ, ਇਸ ਕਹਾਣੀ ਦਾ ਨਤੀਜਾ ਕੀ ਆ? ਕੰਮ ਚਾਹੇ ਛੋਟਾ ਹੀ ਹੋਵੇ, ਤੁਸੀਂ ਮਿਹਨਤ ਕਰਦੇ ਰਹਿਣਾ, ਰੱਬ ਤੁਹਾਡੀ ਮਿਹਨਤ ਨੂੰ ਜ਼ਰੂਰ ਫਲ ਲਾਉਣਗੇ ਤੇ ਤੁਹਾਡੇ ਸੁਪਨੇ ਇੱਕ ਦਿਨ ਜ਼ਰੂਰ ਹਕੀਕਤ ਬਣਨਗੇ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਵਿੱਚ ਜ਼ਰੂਰ ਸ਼ੇਅਰ ਕਰਿਓ। ਧੰਨਵਾਦ, ਅਗਲੀ ਵੀਡੀਓ 'ਚ ਮਿਲਾਂਗੇ।